ਉਹ ਗੱਡੀ ਵਾਲੇ ਨਾਲੋਂ ਜ਼ਿਆਦਾ ਖੁਸ਼ ਹੈ ਅੱਜ ਕਹਿੰਦੀ ਹੁਣ 4-5 ਦਿਨ ਦਾ ਵਾਲਣ ਆ ਗਿਆ ਇਕੱਠਾ ਹੀ ਜਿੰਨੇ ਖੁਸ਼ ਰਹਿਣਾ ਉਹਨੇ ਉੱਥੇ ਵੀ ਰਹਿ ਲੈਣਾ ਇੱਕ ਕਲਾ ਇੱਕ ਕਿੰਨੀ ਵਾਰੀ ਮੈਂ ਅਰਜ ਇਹ ਕੀਤੀ ਹੈ ਜੇ ਜਾਚ ਆ ਗਈ ਜੇ ਅਕਲ ਨਾਲ ਸਮਝ ਆ ਗਈ ਦਿਮਾਗ ਚੱਲ ਪਿਆ ਇੱਕ ਵਾਰੀ ਫਿਰ ਤੇ ਜਿੱਥੇ ਹੋਈਏ ਆਨੰਦ 'ਚ ਰਹਿ ਸਕਦੇ ਹਾਂ ਖੜੇ ਖੜੇ ਰਹਿ ਸਕਦੇ ਆ ਮੈਂ ਕਿੰਨੀ ਵਾਰੀ ਐਗਜ਼ੈਂਪਲ ਦਿੱਤੀ ਤੁਹਾਨੂੰ ਪੁੱਛਦਾ ਵੀਰੋ ਜਿਹੜੇ ਬੰਦੇ ਨੂੰ ਬੰਸਰੀ ਵਜਾਉਣੀ ਆ ਜੇ ਇੱਥੇ ਵਜਾ ਸਕਦਾ ਕਿ ਨਹੀਂ ਵਜਾ ਸਕਦਾ ਗੱਜ ਕੇ ਹੋਰ ਗੱਜ ਕੇ ਤੇ ਜੇ ਰੂੜੀ ਤੇ ਬਾਦੀਏ ਉੱਥੇ ਭੁੱਲ ਜੂ ਉੱਥੇ ਵੀ ਵਜਾ ਸਕਦਾ ਕਿ ਨਹੀਂ ਜੇ ਜੇਲ੍ਹ ਚ ਲੈ ਜੀਏ ਉੱਥੇ ਭੁੱਲ ਜੂ ਜੇ ਉਹਨੂੰ ਕਹਿੰਦੀ ਕਹਿਣ ਵੀ ਬੰਸਰੀ ਸੁਣਾ ਕਿ ਜੇਲ੍ਹ ਚ ਆਉਣੀ ਨਹੀਂ ਉਹਨੂੰ ਅਮਰੀਕਾ ਲੈ ਜੀਏ ਉੱਥੇ ਵੀ ਆਉਂ ਚੱਪਰੀ ਚਵਾ ਦੀਏ ਉੱਥੇ ਵੀ ਆਉਂ ਕਿਉਂਕਿ ਹੁਣ ਉਹਨੇ ਵਜਾਉਣੀ ਸਿੱਖ ਲਈ ਇੱਕ ਵਾਰੀ ਸਿੱਖ ਲਈ ਜੇ ਤੁਸੀਂ ਹੱਸਣਾ ਸਿੱਖ ਗਏ ਫਿਰ ਜੇਲ ਹੋਵੇ ਚਾਹੇ ਕੰਡੇ ਹੋਣ ਚਾਹੇ ਤਵੀ ਹੋਵੇ ਕੁਝ ਵੀ ਹੋਵੇ ਇੱਕ ਵਾਰੀ ਕਲਾ ਹੈ ਇਹ ਤੇ ਮੇਰਾ ਗੁਰੂ ਤੈਨੂੰ ਸਖਾਂਦਾ ਹੀ ਇਹ ਹੀ ਤੇ ਸਖਾਂਦਾ ਖੁਸ਼ ਕਿਦਾਂ ਰਹਿਣਾ ਦੁੱਖਾਂ ਨੂੰ ਮੰਨਣਾ ਕਹਿੰਦਾ ਦੁੱਖਾਂ ਦੇ ਵਿੱਚ ਸਰਵਾਈਵ ਕਿਦਾਂ ਕਰਨਾ ਵੀਰੋ ਜਦੋਂ ਬੰਦੇ ਨੂੰ ਤੈਰਨਾ ਆਉਂਦਾ ਹੋਵੇ ਹਰੇਕ ਲਹਿਰ ਉਹਨੂੰ ਕੰਡੇ ਦੇ ਨੇੜੇ ਲੈ ਜਾਂਦੀ ਹੈ ਤੇ ਜਿਹਨੂੰ ਨਾ ਤੈਰਨਾ ਆਉਂਦਾ ਹੋਵੇ ਉਹਨੂੰ ਹਰੇਕ ਲਹਿਰ ਹੀ ਡੋਬ ਦਿੰਦੀ ਹੈ ਜਿਹਨੂੰ ਤੈਰਨਾ ਆ ਗਿਆ ਉਹਨੂੰ ਹਰੇਕ ਲਹਿਰ ਕੰਡੇ ਦੇ ਨੇੜੇ ਲੈ ਜਾਊ ਜਿਹਨੂੰ ਜ਼ਿੰਦਗੀ ਜਿਉਣ ਦਾ ਚਾਜ ਆ ਗਿਆ ਉਹਨੂੰ ਹਰੇਕ ਦੁੱਖ ਅੱਗੇ ਲੈ ਕੇ ਜਾਂਦਾ ਅੱਗੇ ਜਿਹਨੂੰ ਜਾਜ ਆ ਗਈ ਉਹਨੇ ਹਰੇਕ ਦੁੱਖ ਤੋਂ ਹਰੇਕ ਮੁਸ਼ਕਲ ਤੋਂ ਨਵਾਂ ਲੈਸਨ ਲੈ ਕੇ ਅੱਗੇ ਜਾਣਾ ਲਹਿਰ ਆਈ ਸੀ ਡੋਬਦੇ ਆਂਗੇ ਤਾਰੂ ਕਹਿੰਦਾ ਆ ਵਧੀਆ ਤੇਰੇ ਕਰਕੇ ਤੇ ਜਾਵਾਂਗੇ ਹੁਣ ਨੇੜੇ ਕੰਡੇ ਦੇ ਤਾਰੂ ਬੰਦੇ ਨੂੰ ਕੋਈ ਖਤਰਾ ਨਹੀਂ ਜਿਹੜਾ ਤੈਰਨ ਨਹੀਂ ਜਾਣਦਾ ਉਹ ਕਹਿੰਦਾ ਵੱਡੀ ਲਹਿਰ ਨਾ ਜੇ ਮਾਰੇ ਜਾਵਾਂ ਤਾਰੂ ਨੂੰ ਕਿੱਥੇ ਖਤਰਾ ਹੈ ਇਸੇ ਤਰ੍ਹਾਂ ਜਿਹੜੇ ਬੰਦੇ ਨੂੰ ਜਿਉਣ ਦੀ ਜਾਚ ਆ ਗਈ ਆ ਬੰਸਰੀ ਵਜਾਉਣੀ ਸਟੇਜ ਤੇ ਭਾ ਦੇ ਇੱਥੇ ਵੀ ਵਜਾ ਲੂ ਜੇ ਇੱਕ ਵਾਰੀ ਸਿੱਖਿਆ ਕਿਸੇ ਉਸਤਾਦਾਂ ਦਾ ਚੰਡਿਆ ਹੋਇਆ ਇਸੇ ਉਸਤਾਦ ਦਾ ਜੇ ਚੰਡਿਆ ਹੋਇਆ ਇੱਥੇ বাজਵਾ ਲਿਓ ਇੱਥੇ ਪਜਾ ਦੂ ਰੂੜੀ ਤੇ ਵਾ ਕੇ ਕਹਦੇ ਉੱਥੇ ਵੀ ਪਜਾ ਦੂ ਜੇਲ੍ਹ ਤੇ ਕਹਦੇ ਉੱਥੇ ਵੀ ਪਜਾ ਦੂ ਅਮਰੀਕਾ ਲੈ ਜਾਓ ਉੱਥੇ ਵੀ ਪਜਾ ਦੂ ਜਿੱਥੇ ਲਿਜਾਣਾ ਉੱਥੇ ਪਜਾ ਦੂ ਪਰ ਜੇ ਆਉਂਦੀ ਨਹੀਂ ਕੋਈ ਬੰਦਾ ਕਵੇ ਮੈਨੂੰ ਬਾਂਸਰੀ ਨਹੀਂ ਆਉਂਦੀ ਮੈਨੂੰ ਤੁਸੀਂ ਪਹਿਲਾਂ ਐ ਕਰੋ ਪਹਿਲਾਂ ਮੈਨੂੰ ਅਮਰੀਕਾ ਪਹੁੰਚਾਓ ਮੈਂ ਉੱਥੇ ਪਜਾ ਦੂ ਜਿਹਨੂੰ ਨਹੀਂ ਆਉਂਦੀ ਉਹਦੇ ਤੋਂ ਅਮਰੀਕਾ ਵੀ ਨਹੀਂ ਵਜਣੀ ਨਾ ਰੂੜੀ ਤੇ ਵੱਜੇ ਨਾ ਸਟੇਜ ਤੇ ਵੱਜੇ ਨਾ ਜੇਲ੍ਹ ਤੇ ਵੱਜੇ ਨਾ ਬਾਹਰ ਵੱਜੇ ਕੰਡਿਆਂ ਤੇ ਵੀ ਨਹੀਂ ਵੱਜਣੀ ਉਹਦੇ ਤੋਂ ਮਹਿਲਾਂ 'ਚ ਵੀ ਨਹੀਂ ਵੱਜਣੀ ਉਹਨੂੰ ਆਉਂਦੀ ਹੋਈ ਨਹੀਂ ਜਿਹਨੂੰ ਖੁਸ਼ ਰਹਿਣਾ ਨਹੀਂ ਆਉਂਦਾ ਉਹਨੂੰ ਅਮਰੀਕਾ ਲੈ ਜਾਓ ਉੱਥੇ ਵੀ ਰੋਂਦੜੀ ਐ ਜਿਹਨੂੰ ਨਹੀਂ ਜਾਂਚ ਹੱਸਣ ਦੀ ਨਹੀਂ ਖੁਸ਼ ਰਹਿਣ ਦੀ ਕਲਾ ਜਿੰਨੇ ਨਹੀਂ ਸਿੱਖੀ ਉਹ ਉਹ ਇੱਥੇ ਆਾ ਡੱਡੂ ਮਾਜਰੇ ਬੈਠਾ ਐ ਇੱਥੇ ਵੀ ਰੋਂਦਾ ਐ ਜ਼ਮੀਨ ਵੇਚ ਲੂ ਚੰਡੀਗੜ੍ਹ ਫਲੈਟ ਲੈ ਲੂ ਹੁਣ ਵੇਖ ਲਓ ਉੱਥੇ ਵੀ ਰੋਂਦਾ ਹੀ ਐ ਇਹ ਨਹੀਂ ਪਤਾ ਮੁੰਡਾ ਕੈਨੇਡਾ ਚਲਾ ਜਾਏ ਮਗਰੀ ਕੈਨੇਡਾ ਚਲਾ ਜਾਏ ਕੈਨੇਡਾ ਜਾ ਕੇ ਵੇਖੇ ਉੱਥੇ ਵੀ ਰੋਂਦਾ ਹੀ ਹੈ ਇਹ ਰੋਣਾ ਹੀ ਆਉਂਦਾ ਇਹਨੂੰ ਤੇ ਜਿਹੜੇ ਬੰਦੇ ਨੂੰ ਹੱਸਣ ਦੀ ਕਲਾ ਹੈ ਉਹ ਅਮਰੀਕਾ ਵੀ ਹੱਸਦਾ ਹੈ ਨਾ ਅਮਰੀਕਾ ਮਿਲਿਆ ਚੰਡੀਗੜ੍ਹ ਹੱਸਦਾ ਹੈ ਚੰਡੀਗੜ੍ਹ ਫਲੈਟ ਨਾ ਮਿਲਿਆ ਡੱਡੂ ਮਾਜਰੇ ਬੈਠਾ ਵੀ ਉਹਨੂੰ ਹੱਸਣਾ ਆਉਂਦਾ ਚਾਹ ਜੇ ਫਿਰ ਕੀ ਸਿੱਖਣਾ ਹੈ ਖੁਸ਼ ਰਹਿਣ ਦੀ ਕਲਾ ਖਿੜੇ ਖਿੜੇ ਰਹਿਣ ਦੀ ਕਲਾ ਜ਼ਿੰਦਗੀ ਜਿਉਣੀ ਕਿਦਾਂ ਇਹ ਮੇਰੇ ਗੁਰੂ ਗ੍ਰੰਥ ਸਾਹਿਬ ਤੋਂ ਆਪਾਂ ਸਿੱਖਣਾ ਸੀ ਇਹ ਜਾਜਾਂ ਸਿੱਖਣੀਆਂ ਸੀ ਪਹਿਲੀ ਸੁਹਾਵੀ ਸ਼ਾਪਰੀ ਜਾਂ ਮੈਂ ਗੁਣ ਗਾਏ ਕਿਤਹੀ ਕਾਮਨਾ ਤਲ ਹਰ ਜਿਤ ਹਰ ਵਿਸਰਾਈ ਆਨੰਦ ਗਰੀਬੀ ਸਾਧ ਸੰਗ ਜੇ ਤੂੰ ਪ੍ਰਭ ਚਿਤ ਆਏ ਗਰੀਬੀ ਚ ਵੀ ਆਨੰਦ ਚ ਰਹਾ ਜਾ ਸਕਦਾ ਗਰੀਬੀ ਚ ਵੀ ਕਹਿੰਦੇ ਆਨੰਦ ਚ ਰਿਆ ਜਾ ਸਕਦਾ ਆ ਜਿੰਨੇ ਕਹਿੰਦੇ ਆ ਗਰੀਬ ਆ ਗਰੀਬੀ ਚ ਆਖਦੇ ਹੋ ਗੁਰੂ ਸਾਹਿਬ ਕਹਿੰਦੇ ਗਰੀਬੀ ਚ ਵੀ ਆਨੰਦ ਚ ਰਿਆ ਜਾ ਸਕਦਾ ਇਸ ਗੱਲ ਦੀ ਗਰੰਟੀ ਲੈ ਵੀ ਮੋਟਰਸਾਈਕਲ ਹੈ ਨਹੀਂ ਮੋਟਰਸਾਈਕਲ ਮਿਲ ਜੂ ਮੁੜ ਕੇ ਖੁਸ਼ ਰਹੇਗਾ ساری ਜ਼ਿੰਦਗੀ ਲੈ ਕੇ ਦੇ ਇਥੇ ਤੇਰਾ ਵਿਆਹ ਨਹੀਂ ਹੋਇਆ ਨਾ ਵਿਆਹ ਹੋ ਜਾਂਦਾ ਮੁੜ ਕੇ ਲੈ ਕੇ ਦੇ ਖੁਸ਼ ਹੋਏਗਾ ਹੋ ਸਕਦਾ ਤੂੰ ਦੁਗਣਾ ਦੁਖੀ ਹੋ ਜਾਏ ਅੱਗੇ ਕੱਲਾ ਦੁਖੀ ਸੀ ਹੁਣ ਘਰ ਵਾਲੀ ਨਾਲ ਡਬਲ ਦੁੱਖ ਗਾਂ ਦੋ ਨਿਆਣੇ ਹੋ ਜਾਣ ਕਿਤੇ ਟ੍ਰਿਪਲ ਦੁੱਖ ਦੁੱਖ ਹੋ ਜਾਏ ਗਰੰਟੀ ਲੈਣਾ ਇੱਥੇ ਜੇ ਤੁਸੀਂ ਸੁਖੀ ਰਹਿਣਾ ਹੈ ਤੇ ਕੀ ਗਰੰਟੀ ਹੈ ਵੀ ਆਹ ਚੀਜ਼ ਮਿਲ ਕੇ ਆਨੰਦ ਆਜੂ ਜਿੰਨੂੰ ਆਉਣਾ ਹੈ ਉਹਨੂੰ ਥੋੜੇ ਜਿਹੀ ਆ ਜਾਣਾ ਜਿੰਨੂੰ ਨਹੀਂ ਆਉਣਾ ਉਹਨੂੰ ਜ਼ਿਆਦਾ ਜਿਹੀ ਨਹੀਂ ਆਉਣਾ ਇੱਕ ਪੈਡਲ ਮਾਰਦਾ ਜਾਂਦਾ ਇਹਦੇ ਜੀ ਖੁਸ਼ ਆ ਕਹਿੰਦਾ ਸ਼ੁਕਰ ਆਓ ਮਾਲਕਾ ਕਿੰਨੀਆਂ ਬਿਮਾਰੀਆਂ ਤੋਂ ਬਚੇ ਪਏ ਆ ਪਸੀਨਾ ਰੋਜ਼ ਨਿਕਲਦਾ 4 ਕਿਲੋਮੀਟਰ ਜਾਈਦਾ 4 ਆਈਦਾ 8 ਕਿਲੋਮੀਟਰ ਸਾਈਕਲ ਚਲਾਈਦਾ ਰੋਜ਼ 16 16 ਕਿਲੋਮੀਟਰ ਸਾਈਕਲ ਚਲਾਨਦੇ ਆ ਸਿਹਤ ਕਿਦਾਂ ਬਣੀ ਹੋਈ ਮਤਲਬ ਉਹ ਬੰਦੇ ਨੇ ਉਹਦੇ ਚੋਂ ਵੀ ਕੁਝ ਲੱਭ ਲੈਣਾ ਖੁਸ਼ ਹੋਣ ਲਈ ਲੱਭ ਲੈਣਾ ਉਹਦੇ ਚੋਂ ਵੀ ਲੱਭ ਲੈਣੀ ਹੈ ਖੁਸ਼ੀ ਨਿੱਕੇ ਜਿਹੇ ਬੱਚੇ ਨੂੰ ਵੇਖਿਓ ਛੋਟੇ ਜੇ ਨਿਆਣੇ ਨੂੰ ਉਹ ਨਿੱਕੇ ਜੇ ਕੀੜੇ ਨਿੱਕੇ ਸਾਲਕ ਦੇ ਬੱਚੇ ਨੂੰ ਵੇਖਿਓ ਕੀੜੇ ਜਾਂਦੇ ਨੂੰ ਵੇਖ ਕੇ ਖੁਸ਼ੀ ਲੱਭ ਲੈਂਦਾ ਉਹਦੇ ਚੋਂ ਹੱਸਣ ਲੱਗ ਜਾਂਦਾ ਨਿੱਕੇ ਜਿਹੇ ਕੁੱਤੇ ਨੂੰ ਵੇਖ ਕੇ ਖੁਸ਼ ਹੋਈ ਜਾਂਦਾ ਐਦਾਂ ਛਾਲਾ ਮਾਰਦਾ ਮੈਨੂੰ ਫੜਾਓ ਕੁੱਤਾ ਬੱਚਾ ਕੁੱਤੇ ਛੋਟਾ ਜਿਹਾ ਫੜਾਓ ਛੋਟਾ ਜਿਹਾ ਵੇਖਿਓ ਐ ਛਾਲਾ ਮਾਰਦਾ 扑ੜਕਦਾ ਕਿਵੇਂ ਐ ਖੜ ਜਾਂਦਾ ਉਹ ਉਹਦੇ ਚੋਂ ਵੀ ਖੁਸ਼ੀ ਲੱਭ ਲੈਂਦਾ ਤੇਰੇ ਘਰੇ ਘਰ ਵਾਲੀ ਸਾਹਮਣੇ ਬੈਠੀ ਹੁੰਦੀ ਐ ਨਿਆਣੇ ਸਾਹਮਣੇ ਐ ਕੋਠੀਆਂ ਪਾਈ ਬੈਠੇ ਐ ਗੱਡੀ ਗੇਟ 'ਚ ਖੜੀ ਐ ਤਾਂ ਵੀ ਉਹਦੇ ਚੋਂ ਤੈਨੂੰ ਖੁਸ਼ੀ ਕਿੱਥੇ ਦਿਸਦੀ ਐ ਸਪਨਾ ਕੀ ਹੈ ਦਿਮਾਗ ਚ ਫੁਲਾਣਾ ਕਾ ਜੇ ਮਿਲਿਆ ਨਹੀਂ ਨਾ ਜੇ ਮਿਲ ਜਾਂਦਾ ਫਿਰ ਸੁਖ ਹੁੰਦਾ ਗਰੰਟੀ ਦੇ ਲੈ ਕੇ ਦੇ ਤੇ ਜੇ ਮੈਂ ਹੋ ਜੂ ਸੁਖੀ ਜੇ ਨਹੀਂ ਹੋਣਾ ਤੇ ਤੂੰ ਹੋਣਾ ਹੀ ਨਹੀਂ ਗਰੀਬੀ ਚ ਵੀ ਆਨੰਦ ਰਹਿ ਸਕਦਾ ਦੁਬਾਰਾ ਪੰਗਤੀ ਪੜੋ ਆਨੰਦ ਗਰੀਬੀ ਸਾਦ ਸੰਗ ਜੇ ਤੂੰ ਪ੍ਰਭ ਚਿਤ ਹਾਏ ਜਲ ਜਾਓ ਇਹ ਬੜ ਬਨਾ ਮਾਇਆ ਲਪਟਾਏ ਸੜ ਜਾਏ ਹੋ ਜਾ ਵਡੱਪਣ ਅੱਗ ਲਾਉਣੀ ਐ ਇਹ ਜੇ ਵੱਡੇ ਹੋਣ ਨੂੰ ਵੀ ਬੰਦੇ ਦੀ ਪੀਸ ਆਫ ਮਾਈਂਡ ਹੀ ਖਤਮ ਹੋ ਜਾਏ ਅੰਦਰ ਦਾ ਸਕੂਨ ਹੀ ਚਲਿਆ ਜਾਏ ਅੱਗ ਲਾਉਣੀ ਐ ਇਹ ਜੇ ਵਡੱਪਣ ਨੂੰ ਫਾਇਦਾ ਕੀ ਐ ਇਹਨਾਂ ਚੀਜ਼ਾਂ ਦਾ ਹੈ ਤਾ ਕਰਕੇ ਅੱਗੇ ਸੁਣ ਲਓ ਚਲੋ ਪੂਰਾ ਕਰੀਏ। ਪੀਸਨ ਪੀਸ ਉਹਡ ਕਮਰੀ ਸੁਖ ਮਨ ਸੰਤੋਖਾਏ। ਮਨ ਸੰਤੋਖ ਵਿੱਚ ਹੋਵੇ ਬੰਦਾ ਗਰੀਬੀ ਕੱਟੇ ਤੇ ਭਾਵੇਂ ਚੱਕੀਆਂ ਪੀਂਦਾ ਫਿਰੇ ਕੋਈ ਫਰਕ ਨਹੀਂ। ਇਹੋ ਜੇ ਮਾਹੌਲ ਜਿਵੇਂ ਰਹਿ ਲੈਂਦਾ ਅੱਗੇ। ਐਸਾ ਰਾਜ ਨਾ ਕਿ ਤੈ ਕਾ ਜਿਤ ਤਹ ਨਿਪੁਤਾਏ। ਜੇ ਤ੍ਰਿਪਤੀ ਹੋਈ ਨਾ ਆਈ ਤੇ ਰਾਜ ਕਿਸ ਕੰਮ। ਰੱਜਿਆ ਹੀ ਨਾ ਤੇ ਰਾਜਾ ਕਹਾਦਾ ਹੋਇਆ। ਰੱਜਿਆ ਰਾਜਾ ਜੇ ਛਪਰੀ ਤੇ ਰੱਜਿਆ ਉੱਥੇ ਵੀ ਰਾਜਾ ਹੈ ਸੰਤੁਸ਼ਟ ਹੈ ਖੁਸ਼ ਹੈ 10000 ਕਮਾਉਨੇ ਆ ਜੀ ਬੜਾ ਹੀ ਹੈ ਨਾ ਕੋਸ਼ਿਸ਼ ਕਰ ਰਹੇ ਆ 12 ਹੋਵੇ ਜਿੰਨਾ ਚਿਰ 12 ਨਹੀਂ ਹੁੰਦਾ 12 ਲਈ ਜਤਨਸ਼ੀਲ ਹਾਂ ਵੀ 12 ਕਮਾਉਣਾ ਮਹੀਨੇ ਦਾ ਜਦੋਂ 12 12 ਤੇ ਆ ਗਿਆ ਕਹਿੰਦੇ ਅੱਜ ਵੀ ਖੁਸ਼ ਆ ਹੁਣ ਕੋਸ਼ਿਸ਼ ਕਰਦੇ ਆ ਮਿਹਨਤ ਨਾਲ 14 ਹੋ ਜੇ 15 ਹੋ ਗਏ 15 ਤੋਂ ਮਿਹਨਤ ਕਰਕੇ ਕਹਿੰਦੇ ਆ 30 ਤੱਕ ਚੱਲੀਏ ਹੌਲੀ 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 ਕਰਕੇ ਆਪਣੇ ਆਪ ਨੂੰ ਅੱਗੇ ਲੈ ਕੇ ਚੱਲੀਏ ਮਿਹਨਤ ਕਰ ਕਰਕੇ ਪਰ ਜੇ ਅੱਜ 15 ਹੈ ਤੇ ਇਹਦੇ ਵਿੱਚ ਵੀ ਅਸੀਂ ਖੁਸ਼ ਹਾਂ ਸਾਨੂੰ ਜਿਉਣਾ ਆਉਂਦਾ